ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Avhi sehaj vlogs ਦੇ ਵਿੱਚ। ਹਾਂਜੀ, ਅੱਜ ਤੁਹਾਡੇ ਲਈ ਆਪਾਂ ਇੱਕ ਵੀਡੀਓਜ਼ ਲੈ ਕੇ ਆਏ ਹਾਂ। ਉਹ ਵੀਡੀਓ ਕੀ ਲੈ ਕੇ ਆਏ ਹਾਂ, ਤੁਸੀਂ ਥੰਬਨੇਲ ਜਾਣ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਦੇਖ ਕੇ, ਹਨਾ। ਮੈਂ ਲੈ ਕੇ ਆਈ ਹਾਂ ਅੱਜ threading ਬਿਨਾਂ ਪੇਨਲੈਸ, ਹਨਾ, ਜਿਹੜੀ ਕਿ ਆਪਾਂ ਮੈਂ ਕਾਫੀ ਵੀਡੀਓਜ਼ ਦੇਖ ਰਹੀ ਹਾਂ ਚੱਲ ਰਹੀਆਂ ਨੇ ਵੀ ਜਿਹੜੀ ਆਪਣੀ threading ਆ, ਹਨਾ, ਬਹੁਤ ਆਸਾਨ ਤਰੀਕੇ ਨਾਲ ਬਿਨਾਂ ਪੇਨਲੈਸ ਹੁੰਦੀ ਆ, ਹਨਾ, ਵੀ ਦਰਦ ਵਗੈਰਾ ਉਹਦੇ ਵਿੱਚ ਕੁਝ ਨਹੀਂ ਹੁੰਦਾ ਹੈਗਾ ਤੇ ਬਹੁਤ ਆਸਾਨੀ ਦੇ ਨਾਲ ਹੋ ਜਾਂਦੀ ਹੈ, ਹਰ ਇੱਕ ਭੈਣ ਘਰ ਦੇ ਵਿੱਚ ਰਹਿ ਕੇ ਕਰ ਸਕਦੀ ਆ। ਬਟ ਆਪਾਂ ਉਹਦਾ ਹੁਣ ਰਿਵਿਊ ਦਵਾਂਗੇ ਤੁਹਾਨੂੰ ਵੀ ਉਹ ਵੀਡੀਓਜ਼ ਜਿਹੜੀਆਂ ਚੱਲ ਰਹੀਆਂ ਨੇ ਉਹ ਫੇਕ ਆ ਜਾਂ ਓਰੀਜਨਲ ਆ। ਆਪਾਂ ਤੁਹਾਡੇ ਨਾਲ ਲਾਈਵ ਸ਼ੇਅਰ ਕਰਦੇ ਆ, ਆਪਾਂ ਤੁਹਾਡੇ ਨਾਲ ਬਿਲਕੁਲ ਰਿਅਲਟੀ ਸੱਚ ਜਿਹੜਾ ਆਪਾਂ ਤੁਹਾਡੇ ਮੂਹਰੇ ਰੱਖਾਂਗੇ ਵੀ ਹਾਂ ਉਹ ਸਹੀ ਆ ਵੀਡੀਓ ਜਾਂ ਫੇਕ ਆ, ਹਨਾ। ਉਹਦੇ ਲਈ ਆਪਾਂ ਨੂੰ ਕੀ ਕੀ ਚਾਹੀਦਾ? ਇੱਕ ਲੈ ਲੈਣਾ ਆਪਾਂ ਨੇ ਕੋਲਗੇਟ, ਕੋਈ ਵੀ ਵਾਈਟ ਕੋਲਗੇਟ ਤੁਸੀਂ ਲੈ ਸਕਦੇ ਹੋ, ਤੇ ਉਸ ਤੋਂ ਬਾਅਦ ਇੱਕ ਲੈਣੀ ਆ ਸੈਲੋ ਟੇਪ, ਹਨਾ, ਤੇ ਇੱਕ ਲੈ ਲੈਣਾ ਤੁਸੀਂ ਸਪੂਨ, ਸਪੂਨ ਲੈ ਸਕਦੇ ਹੋ ਤੇ ਉਹ ਤੁਸੀਂ ਬ੍ਰਸ਼ ਵੀ ਲੈ ਸਕਦੇ ਹੋ, ਕੁਝ ਵੀ ਲੈ ਸਕਦੇ ਹੋ, ਹਨਾ, ਉਹ ਇਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕੀ ਲੈਣਾ ਚਾਹੁੰਦੇ ਹੋ। ਹਾਂਜੀ, ਆਪਾਂ ਇਹਦੇ ਨਾਲ ਅੱਜ ਕਰਾਂਗੇ ਟਰਾਈ, ਹਨਾ। ਮੈਂ ਕਾਫੀ ਜ਼ਿਆਦਾ ਇਹ ਵੀਡੀਓਜ਼ ਆ ਜਿਹੜੀਆਂ ਦੇਖ ਰਹੀ ਹਾਂ, ਬਹੁਤ ਵਾਇਰਲ ਹੋ ਰਹੀਆਂ। ਮੈਂ ਸੋਚਿਆ ਵੀ ਮੈਂ ਕਿਉਂ ਪਿੱਛੇ ਰਹਾਂ, ਮੈਂ ਵੀ ਇੱਕ ਵਾਰ, ਹਨਾ, ਦੇਖ ਦੇਖ ਲਈਏ, ਕੀ ਪਤਾ, ਹਨਾ, ਅਸੀਂ ਵੀ ਪੇਨਲੈਸ ਜਿਹੜੀ threading ਕਰ ਲਿਆ ਕਰਾਂਗੇ, ਅਸੀਂ ਕਿਉਂ ਇੰਨਾ ਧਾਗੇ ਨਾਲ, ਹਨਾ, ਬੁਰਾ ਹਾਲ ਕਰਨਾ ਆਪਣੇ ਫੇਸ ਦਾ। ਸੋ ਆਪਾਂ ਨੇ ਜਿਹੜੀ ਦੇਖੋ ਜੀ ਕੋਲਗੇਟ ਲੈ ਲੈ ਲਈ ਆ, ਜਿਵੇਂ ਆਪਾਂ ਸ਼ੇਪ ਬਣਾਉਣੀ ਆ ਉਸ ਤਰੀਕੇ ਨਾਲ ਸ਼ੇਪ ਆ ਜਿਹੜੀ ਆਪਾਂ ਬਣਾ ਲੈਣੀ ਆ ਆਪਣੀ threading ਦੀ। ਮੈਂ ਤੁਹਾਡੇ ਨਾਲ ਰਿਵਿਊ ਦੇਣਾ, ਮੈਂ ਦੋਨੋਂ ਸਾਈਡ ਨਹੀਂ ਕਰੂੰਗੀ, ਦੋਨੋਂ ਸਾਈਡ ਤਾਂ ਕਰੂੰਗੀ ਜਦੋਂ ਆਪਣੀ ਜੇ ਆਪਾਂ ਨੀਚੇ ਵੀ ਬਾਅਦ ਵਿੱਚ ਲਾਵਾਂਗੇ, ਸਿਰਫ ਪਹਿਲਾਂ ਪਹਿਲਾਂ ਆਪਾਂ ਸਿਰਫ ਆਪਾਂ ਨੇ ਉੱਪਰ ਉੱਪਰ ਕਰਕੇ ਦੇਖਦੇ ਹਾਂ। ਜੇ ਆਪਾਂ ਨੂੰ ਲੱਗੂਗਾ ਵੀ ਹਾਂ threading ਹੁੰਦੀ ਹੈ, ਫਿਰ ਆਪਾਂ ਸਾਰੀ ਕਰ ਲਾਂਗੇ, ਹਨਾ। ਆਪਾਂ ਜ਼ਿਆਦਾ ਵੇਸਟ ਨਹੀਂ ਕਰਨਾ ਮਟੀਰੀਅਲ, ਆਪਾਂ ਵੇਸਟ ਕਿਉਂ ਕਰਨਾ, ਹਨਾ। ਦੇਖੋ ਜੀ, ਆਪਾਂ ਨੇ ਇਹਨੂੰ ਥੋੜ੍ਹਾ ਜਿਹਾ ਟਾਈਮ ਲਾਈ ਰੱਖਣਾ ਤੇ ਇਹਨੂੰ ਥੋੜ੍ਹਾ ਜਿਹਾ ਹੁਣ ਮੈਂ ਆਪਾਂ ਨੇ ਇਹਨੂੰ ਸੁਕਾ ਲੈਣਾ। ਇਹ ਤੁਹਾਡੇ ਮੂਹਰੇ ਲਾਈਵ ਪੇਸ਼ ਕਰੂੰਗੀ ਮੈਂ ਵੀ ਇਹ ਵੀਡੀਓ ਜਿਹੜੀ ਫੇਕ ਆ ਜਾਂ ਓਰੀਜਨਲ ਆ, ਹਨਾ, ਕਿਉਂਕਿ ਕਾਫੀ ਜ਼ਿਆਦਾ, ਹਨਾ, ਮਿਲੀਅਨ ਤੇ ਵੀ ਗਈਆਂ ਹੋਈਆਂ ਨੇ ਇਹ ਵੀਡੀਓਜ਼, ਹਨਾ, ਪਰ ਮੈਨੂੰ ਨਹੀਂ ਲੱਗਦਾ ਹੈਗਾ ਵੀ ਇੱਦਾਂ ਦਾ ਕੁਝ ਹੁੰਦਾ ਹੋਊਗਾ। ਫਿਰ ਮੈਂ ਸੋਚਿਆ ਵੀ ਵੀ ਮੈਨੂੰ ਥੋੜ੍ਹਾ ਹੈ ਇਸ ਚੀਜ਼ ਬਾਰੇ ਨੌਲੇਜ ਹੈਗੀ ਆ, ਵੀ ਚਲੋ ਆਪਾਂ ਥੋੜ੍ਹੀ ਜਿਹੀ ਟਰਾਈ ਕਰਕੇ ਦੇਖਦੇ ਹਾਂ, ਵੀ ਤੁਹਾਨੂੰ ਵੀ ਨਾਲ ਦੱਸਦੇ ਹਾਂ ਵੀ ਹਾਂ ਇਹ ਚੀਜ਼ ਹੁੰਦੀ ਆ ਜਾਂ ਨਹੀਂ ਹੁੰਦੀ ਹੈਗੀ।
ਤੇ ਆਪਣੀਆਂ ਭੈਣਾਂ ਇੰਨਾ ਦੁੱਖ ਸਹਿੰਦੀਆਂ ਨੇ, ਫਿਰ ਆਪਾਂ ਕਿਉਂ ਉਹਨਾਂ ਨੂੰ ਦੁੱਖ ਸਹਿਣ ਦਈਏ? ਆਪਾਂ ਵੀ ਆਪਣੀ ਭੈਣਾਂ ਲਈ ਇੱਕ ਸੌਖਾ ਜਿਹਾ ਤਰੀਕਾ ਔਰ ਜਿਹੜੇ ਆਪਣੀ ਪੈਸੇ ਦੀ ਬੱਚਤ ਆ ਉਹ ਵੀ ਕਰਾਵਾਂਗੇ, ਹਨਾ। ਜੇ ਫੇਕ ਹੋਈ ਤਾਂ ਫਿਰ ਤਾਂ ਆਪਾਂ ਕੁਝ ਕਰ ਨਹੀਂ ਸਕਦੇ, ਫੇਕ ਨੂੰ ਤਾਂ ਫਿਰ ਫੇਕ ਹੀ ਰਹਿਣਾ ਏ। ਫਿਰ ਤਾਂ ਸਮਝ ਲਓ ਵੀ ਆਪਾਂ ਨੂੰ ਪੈਸੇ ਲਾ ਕੇ ਹੀ threading ਕਰਵਾਉਣੀ ਪੈਣੀ ਆ। ਬਟ ਮੈਂ ਆਪਣੀ threading ਦਾ ਅੱਜ ਤੱਕ ਇੱਕ ਰੁਪਈਆ ਨਹੀਂ ਕਿਸੇ ਨੂੰ ਦਿੱਤਾ। ਕਿਉਂ? ਕਿਉਂਕਿ ਮੈਂ ਆਪਣੀ threading ਖੁਦ ਕਰਦੀ ਹਾਂ। ਕਿਵੇਂ ਕਰਦੀ ਹਾਂ, ਜੇ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਫਿਰ ਮੈਂ ਤੁਹਾਨੂੰ ਵੀ ਕਰਕੇ ਦਿਖਾਉਂਗੀ ਮੈਂ ਆਪਣੀ threading ਕਿਵੇਂ ਆਪਣੀ ਆਪ ਕਰਦੀ ਹਾਂ, ਹਨਾ। ਦੇਖੋ ਜੀ, ਇਹਨੂੰ ਹੁਣ ਆਪਾਂ ਸੁਕਾ ਲਈਏ, ਸੁਕਾ ਕੇ ਤੁਹਾਨੂੰ ਫਿਰ ਮਿਲਦੇ ਹਾਂ। ਹਾਂਜੀ ਫਰੈਂਡਸ, ਹੁਣ ਆਪਾਂ ਲੈ ਲਾਂਗੇ ਸੈਲੋ ਟੇਪ, ਹਨਾ। ਇਹ ਟੇਪ ਲੈਣੀ ਆ ਵਾਈਟ ਵਾਲੀ, ਤੁਸੀਂ ਡਾਕਟਰ ਟੇਪ ਵੀ ਲੈ ਸਕਦੇ ਹੋ, ਇਹ ਵਾਲੀ ਵੀ ਲੈ ਸਕਦੇ ਹੋ, ਕਿਉਂਕਿ ਮੈਂ ਦੋ ਦੋ ਤਿੰਨ ਵੀਡੀਓ 'ਚ ਦੇਖੀ ਆ, ਇਹ ਵਾਲੀ ਜ਼ਿਆਦਾ ਯੂਜ਼ ਕਰ ਰਹੇ ਨੇ। ਤੇ ਹੁਣ ਇਹ ਆਪਾਂ ਲੈ ਲੈਣੀ ਆ, ਮੂੰਹ ਨਾਲੇ ਕਟਿੰਗ ਕਰ ਲੈਂਦੇ। ਤੇ ਹੁਣ ਇਹ ਆਪਾਂ ਕੀ ਕਰਨਾ ਏ, ਜਿੱਧਰ ਨੂੰ ਵਾਲਾਂ ਦੀ ਡਾਇਰੈਕਸ਼ਨ ਆ ਉੱਧਰ ਨੂੰ ਲਗਾ ਲੈਣੀ ਆ, ਜਿਵੇਂ ਕਿ ਆਪਾਂ ਨੇ ਆਹ ਜਗ੍ਹਾ ਤੇ ਲਗਾ ਲੈਣੀ ਤੇ ਇਹਨੂੰ ਇੱਦਾਂ ਇੱਦਾਂ ਕਰ ਲੈਣਾ। ਦੇਖਦੇ ਜਾਇਓ ਬਸ ਤੁਸੀਂ, ਆਪਾਂ ਤੁਹਾਨੂੰ ਓਰੀਜਨਲ ਵੀਡੀਓ ਐਨ ਵਧੀਆ ਦਿਆ ਕਰਾਂਗੇ। ਇਹ ਨਹੀਂ ਹੈਗਾ ਵੀ ਆਪਾਂ ਤੁਹਾਡੇ ਨਾਲ ਫੇਕ ਕੁਛ ਨਾ ਸ਼ੇਅਰ ਕਰਾਂਗੇ, ਵੀ ਜੋ ਵੀ ਆਪਣੀ ਰਿਐਲਿਟੀ ਹੋਇਆ ਕਰੂਗੀ ਉਹੀ ਦਿਖਾਇਆ ਕਰਾਂਗੇ। ਇਹਨੂੰ ਪੰਜ ਕੁ ਮਿੰਟ ਐਨ ਚੰਗੀ ਤਰ੍ਹਾਂ ਹਨਾ ਖਿੱਚ ਦੇਣਾ। ਓ ਵਾਓ, ਵੈਰੀ ਨਾਈਸ। ਕੁਛ ਵੀ ਨਹੀਂ ਰਿਹਾ ਹੈਗਾ, ਦੇਖੋ ਇੱਕ ਵੀ ਹੇਅਰ ਜਿਹੜਾ ਰਿਮੂਵ ਨਹੀਂ ਹੋਇਆ, ਸਾਰਾ ਕੁਛ ਫੇਕ, ਬਿਲਕੁਲ ਹੀ ਕੰਮ ਖਰਾਬ ਹੋ ਚੁੱਕਿਆ। ਕੋਈ ਵੀ ਇਹਦੇ 'ਚ ਹੇਅਰ ਆ ਜਿਹੜਾ ਨਹੀਂ ਲੱਗਿਆ ਹੈਗਾ, ਬਿਲਕੁਲ ਫੇਕ ਆ ਫਰੈਂਡ, ਬਿਲਕੁਲ ਫੇਕ। ਇਹ ਚੀਜ਼ਾਂ ਕਰਨ ਨਾਲ ਆਪਣਾ ਜਿਹੜਾ ਟਾਈਮ ਆ ਉਹ ਵੇਸਟ ਹੋਊਗਾ ਔਰ ਜਿਹੜਾ ਆਪਣਾ ਫੇਸ ਆ ਉਹ ਵੀ ਇੱਕ ਲੇਖੇ ਦਾ ਖਰਾਬ ਹੀ ਹੋਊਗਾ। ਹੁਣ ਮੈਨੂੰ ਪਤਾ ਮੈਂ ਵਾਸ਼ ਕਰਕੇ ਆਈ, ਵੇਟ ਕਰੋ ਤੁਸੀਂ, ਮੈਂ ਆਈ ਇੱਕ ਮਿੰਟ। ਹਾਂਜੀ ਫਰੈਂਡਸ, ਦੇਖੋ ਮੈਂ ਫੇਸ ਵਾਸ਼ ਵਾਸ਼ ਕਰਿਆ ਹੀ, ਦੇਖੋ ਜੀ ਬਿਲਕੁਲ ਵੀ ਕੋਈ ਹੇਅਰ ਰਿਮੂਵ ਨਹੀਂ ਹੋਇਆ ਹੈਗਾ। ਸੋ ਇਹ ਵੀਡੀਓ ਫੇਕ ਆ, ਫੇਕ ਆ, ਫੇਕ ਆ। ਸੋ ਇਦਾਂ ਦੀਆਂ ਵੀਡੀਓਜ਼ ਕੋਲੋਂ ਜ਼ਰੂਰ ਬਚਿਆ ਕਰੋ ਤੇ ਆਪਾਂ ਇਦਾਂ ਹੀ ਤੁਹਾਡੇ ਨਾਲ new new tricks videos, cooking ਦੀਆਂ ਵੀਡੀਓਜ਼, ਹਨਾ, ਜੋ ਵੀ ਮੇਰਾ ਸਟਾਈਲ ਹੈ ਚੀਜ਼ ਨਾ ਬਣਾਉਣ ਦਾ, ਹੇਅਰ ਸਟਾਈਲ ਜੋ ਵੀ ਹੋਊਗਾ, ਹਨਾ, ਆਪਾਂ ਤੁਹਾਡੇ ਨਾਲ ਇਹ ਚੈਨਲ ਦੇ ਉੱਤੇ ਵੀਡੀਓਜ਼ ਜਿਹੜੀ ਸ਼ੇਅਰ ਕਰਾਂਗੇ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਮਿਲਾਂਗੇ ਕਿਸੇ ਨੈਕਸਟ ਵੀਡੀਓ ਦੇ ਨਾਲ। ਓਕੇ ਜੀ, bye bye, take care, bye bye.